ਖਸਮ ਵਿਸਾਰ ਆਨ ਕੰਮ ਲਾਗੈ। ਖਸਮ ਨੂੰ ਭੁਲਾ ਦਿੱਤਾ ਤੇ ਹੋਰਨਾਂ ਹੋਰਨਾਂ ਕੰਮਾਂ ਦੇ ਵਿੱਚ ਅਸੀਂ ਲੱਗ ਗਏ, ਉਹਦਾ ਚੇਤਾ ਹੀ ਨਹੀਂ। ਖਸਮ ਇੰਜ ਕਹਿ ਲਓ, ਇਹਨੂੰ ਜੇ ਦੁਨਿਆਵੀ ਤੌਰ ਤੇ ਵੀ ਸਮਝਣਾ ਹੋਵੇ ਵੀ ਕੋਈ ਬੰਦਾ ਸਵੇਰ ਸਵਖਤੇ ਦਾ ਉੱਠ ਕੇ ਕੰਮ ਧੰਦੇ ਤੇ ਗਿਆ ਹੋਵੇ ਤੇ ਉਹਨੇ ਥੋੜਾ ਬਾਹਲਾ ਕੋਈ ਰੋਟੀ ਆਦਿਕ ਨਾਲ ਲਿਜਾਈ ਹੋਵੇ ਤੇ ਉੱਥੇ ਖਾਧੀ ਹੋਵੇ ਤੇ ਹੋਰ ਕੋਈ ਚਾਹ ਕੌਫੀ ਕੁਝ ਨਾ ਕੁਝ ਖਾ ਪੀ ਕੇ ਗੁਜ਼ਾਰਾ ਕੀਤਾ ਹੋਵੇ, ਭੁੱਖ ਉਹਨੂੰ ਬੜੀ ਲੱਗੀ ਹੋਵੇ ਤੇ ਮੁੜ ਮੁੜ ਕੇ ਘੜੀ ਵੱਲ ਵੇਂਹਦਾ ਹੋਵੇ ਵੀ ਸ਼ਾਮ ਨੂੰ 5 ਵਜੇ ਮੇਰਾ ਕੰਮ ਮੁੱਕ ਜਾਣਾ ਤੇ ਬਾਅਦ 'ਚ ਮੈਂ ਬੱਸਾਂ ਆਦਿਕ ਦੇ ਵਿੱਚ ਚੜ੍ਹ ਕੇ 6 ਵਜੇ ਮੈਂ ਘਰ ਪਹੁੰਚ ਜਾਣਾ ਤੇ ਘਰ ਜਾ ਕੇ ਮੈਨੂੰ ਰਜਵੀਂ ਤੇ ਵਧੀਆ ਗਰਮ ਗਰਮ ਰੋਟੀ ਤੇ ਖਾਣ ਨੂੰ ਮਿਲੂਗੀ। ਜਿਹੜੀ ਭੁੱਖ ਲੱਗੀ ਆ ਉਹਨੂੰ ਆਸ ਲੈ ਕੇ ਉਹ ਬੰਦਾ ਬੈਠਾ ਹੋਵੇ ਵੀ ਜਦੋਂ ਘਰ ਜਾਵਾਂਗਾ, ਘਰ ਜਾ ਕੇ ਹੁਣ ਮੈਨੂੰ ਕੁਝ ਖਾਣ ਦੀ ਲੋੜ ਨਹੀਂ ਕਿਉਂਕਿ ਰੋਟੀ ਪਾਣੀ ਦਾ ਟਾਈਮ ਹੋਇਆ ਤੇ ਇਸ ਵਾਸਤੇ ਮੇਰੀ ਤ੍ਰਿਪਤੀ ਹੋ ਜਾਏਗੀ। ਜਦੋਂ ਬੰਦਾ ਘਰ ਜਾਵੇ ਤੇ ਅੱਗਿਓਂ ਘਰ ਵਾਲੀ ਬੈਠੀ ਟੀਵੀ ਤੇ ਕੋਈ ਸੀਰੀਅਲ ਵੇਂਹਦੀ ਹੋਵੇ, ਬੰਦਾ ਕਹੇ ਵੀ ਬੜੀ ਭੁੱਖ ਲੱਗੀ ਆ, ਕੋਈ ਦਾਲ ਸਬਜ਼ੀ ਬਣਾਈ ਆ, ਤੇ ਉਹ ਅੱਗੇ ਕਹੇ ਵੀ ਮੈਂ ਕੁਛ ਵੀ ਨਹੀਂ ਬਣਾਇਆ। ਬੰਦੇ ਵਿਚਾਰੇ ਨੂੰ ਕਿੰਨਾ ਦੁੱਖ ਹੁੰਦਾ ਵੀ ਮੈਂ ਕਿੰਨੀ ਮਿਹਨਤ ਮੁਸ਼ੱਕਤ ਤੇ ਕੰਮ ਕਰਕੇ ਆਇਆ ਤੇ ਘਰ ਆਉਂਦਿਆਂ ਨੂੰ ਵੀ ਕੋਈ ਭੋਜਨ ਪ੍ਰਸ਼ਾਦਾ ਤਿਆਰ ਨਹੀਂ। ਸੇਮ ਹੀ ਇਹ ਜਿਹੜੀ ਚੀਜ਼ ਆ, ਜਿਹੜੀਆਂ ਭੈਣਾਂ ਕੰਮ ਧੰਦੇ ਕਰਨ ਵਾਲੀਆਂ ਉਹਨਾਂ ਤੇ ਵੀ ਇਸ ਤਰ੍ਹਾਂ ਹੀ ਨਿਰਭਰ ਕਰਦੀ ਆ। ਮੰਨ ਲਓ ਕਿਸੇ ਬੀਬੀ ਕੋਲ ਕੰਮ ਹੋਵੇ ਤੇ ਬੰਦੇ ਨੇ ਕੋਈ ਗਲਤੀ ਕੀਤੀ ਹੋਵੇ, ਉਹਦਾ ਲਾਇਸੈਂਸ ਹੀ ਜ਼ਬਤ ਹੋਇਆ ਹੋਵੇ, ਉਹ ਗੱਡੀ ਵੀ ਨਾ ਚਲਾ ਸਕਦਾ ਹੋਵੇ, ਇੱਦਾਂ ਦੇ ਵੀ ਬੰਦੇ ਵੇਖੇ, ਤੇ ਉਹਦੀ ਡਿਊਟੀ ਘਰੇ ਹੀ ਹੋਵੇ ਤੇ ਉਹ ਬੀਬੀ ਵਿਚਾਰੀ ਨਾਲੇ ਤੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰੇ, ਨਾਲੇ ਸਾਰਾ ਦਿਨ ਕੰਮ ਧੰਦੇ ਕਰਕੇ ਥੱਕੀ ਟੁੱਟੀ ਘਰ ਆਵੇ ਤੇ ਬੰਦਾ ਕਿਤੇ ਉਹਨੂੰ ਪਾਣੀ ਦਾ ਗਲਾਸ ਵੀ ਨਾ ਪੁੱਛੇ। ਇੰਜ ਰਿਸ਼ਤੇ ਕੋਈ ਨਹੀਂ ਨਿਭਦੇ। ਇਸੇ ਤਰ੍ਹਾਂ ਹੀ ਮਾਲਕ ਦੇ ਦਰ ਉੱਤੇ ਆ, ਜਿਸ ਵਾਹਿਗੁਰੂ ਨੇ ਸਾਨੂੰ ਇੰਨੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ ਜਿਹੜੀਆਂ ਗਿਣੀਆਂ ਹੀ ਨਹੀਂ ਜਾ ਸਕਦੀਆਂ। ਗਿਣਨ ਲੱਗੀਏ ਤੇ ਕਿੰਨਾ ਸਮਾਂ ਸਾਡਾ ਇਸੇ ਕੰਮ 'ਚ ਹੀ ਲੰਘ ਜਾਵੇ।